ਭਾਜੀ, ਕੀ ਤੁਹਾਡਾ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਭਾਜੀ ਪਿੰਡ ਆਲੀ ਕਲਾਂ ਦੇ ਨਾਲ ਰਹਿਣ ਵਾਲੇ, ਮੇਰਾ ਨਾਮ ਸੁਖਬੀਰ ਸਿੰਘ।
ਤੇ ਕਿਸ ਤਰ੍ਹਾਂ ਦਾ ਦਿਵਾਲੀ ਦਾ ਤਿਉਹਾਰ ਆ ਰਿਹਾ, ਕਿਸ ਤਰ੍ਹਾਂ ਮਨਾਇਆ?
ਅਤੇ ਦੀਵਾਲੀ ਦਾ ਤਿਉਹਾਰ ਤੇ ਭਾਜੀ ਇੱਦਾਂ ਹੀ ਆ, ਅਸੀਂ ਕਾਹਦਾ ਮਨਾਉਣਾ ਦੀਵਾਲੀ ਦਾ ਤਿਉਹਾਰ? ਗਰੀਬਾਂ ਦਾ ਦੀਵਾਲੀ ਦਾ ਤਿਉਹਾਰ ਕਾਹਦਾ ਹੁੰਦਾ ਵਾ? ਕਿਉਂ ਜੇ ਸਾਡੀ ਦੋ ਦੋ ਕਿੱਲੇ ਜ਼ਮੀਨ ਆ, ਉਹ ਵੀ ਡੁੱਬੀ ਆ, ਅੱਜ ਤੱਕ ਪਾਣੀ ਖੜ੍ਹਾ। ਸਾਨੂੰ ਉੱਨੀ 'ਚ ਵੀ ਮਾਰ ਪਈ ਆ, ਤੇਈ 'ਚ ਵੀ ਪਈ ਆ, ਹੁਣ ਪੱਚੀ 'ਚ ਵੀ ਪਈ ਸਾਨੂੰ। ਸਾਡੀ ਉਹ ਨਾ ਪੈਲੀ ਜੇ ਅਸੀਂ ਤੇਈ 'ਚ ਆਪਣੇ ਕੋਲੋਂ ਪਹਿਲਾਂ ਪੱਲਿਓਂ ਖਰਚਾ ਕਰਕੇ ਅਸੀਂ ਪੱਧਰੀ ਕੀਤੀ, ਅੱਜ ਫੇਰ ਖਰਾਬ ਹੋ ਗਈ ਆ। ਸਾਨੂੰ ਉਹ ਕਣਕ ਦੀ ਵੀ ਆਸ ਨਹੀਂ ਗਾ, ਸਾਨੂੰ ਕਿਤੇ ਮੱਕੀ ਦੀ ਆਸ, ਆਪਦੇ ਕੋਲੋਂ ਜ਼ਮੀਨ 'ਤੇ ਪੈਸੇ ਲਾਵਾਂਗੇ ਅਤੇ ਫਿਰ ਅਸੀਂ ਤਿਆਰ ਕਰਾਂਗੇ ਉਹਨੂੰ। ਅਤੇ ਅਸੀਂ ਬੱਚੇ ਪੜ੍ਹਾਉਣੇ ਆਪਦਾ ਦਿਹਾੜੀ ਧੱਪਾ ਕਰਕੇ ਅਗਾਂਹ ਬੱਚਿਆਂ ਦਾ ਸੁਪਨਾ ਵੀ ਅਸੀਂ ਅਗਾਂਹ ਵੱਡੇ ਅਫਸਰ ਬਣੀਏ ਪੜ੍ਹ ਲਿਖ ਕੇ। ਗੁੜੀਆ ਮੇਰੀ ਬੀਟੈਕ ਕਰਦੀ ਆ, ਮੁੰਡੇ ਨੂੰ ਜਲੰਧਰ ਕਾਲਜ ਲਾਇਆ, ਉਹ ਵੀ ਪੜ੍ਹਦਾ ਆਪਣਾ। ਦਿਹਾੜੀ ਧੱਪਾ ਮੈਂ ਕਰਦਾ, ਚਲੋ ਆਪਦਾ ਟਾਈਮ ਪਾਸ ਕਰਦੇ ਹਾਂ। ਅਤੇ ਪਰ ਜੋ ਵੀ ਸਤਨਾਵਾਂ ਆਉਂਦੀਆਂ ਸਤਨਾਵਾਂ, ਮਜ਼ਦੂਰ ਭਾਈਚਾਰਾ ਕੋਈ ਵੀ ਕਿਸੇ ਦਾ ਵੀ ਕੋਈ ਕਰਦਾ, ਕਿਸੇ ਦਾ ਬਾਂਹ ਫੜਦਾ, ਹਰ ਇੱਕ ਨੂੰ ਮੈਂ ਕਹਿੰਦਾ ਸਾਰ ਲੈਣੀ ਚਾਹੀਦੀ ਆ। ਕਿਸੇ ਨੂੰ ਵੀ, ਮਾੜੇ ਨੂੰ, ਚੰਗੇ ਨੂੰ, ਹਰ ਇੱਕ ਦਾ ਘਰ ਦਾ ਸਰਵਾ ਕਰਕੇ ਉਹਦੀ ਸਾਰ ਲਓ ਵੀ ਇਹ ਬੰਦੇ ਦਾ ਕਿੱਦਾਂ ਸਰਕਲ ਚੱਲਦਾ, ਕਿੱਦਾਂ ਨਹੀਂ ਚੱਲਦਾ। ਉਹਦੀ ਸਾਰ ਲਓ, ਉਹਦੀ ਹਰ ਇੱਕ ਦੀ ਮਦਦ ਕਰੋ, ਉਹਦੀ ਸਾਰ ਲੈ ਕੇ ਉਹਦੀ ਉਹਦੀ ਮਦਦ ਕਰੋ।
ਕਿੰਨੀ ਜ਼ਮੀਨ ਹੈ ਤੁਹਾਡੀ?
ਸਾਡੇ ਕੋਲ ਦੋ ਕਿੱਲੇ ਜ਼ਮੀਨ ਆ ਭਾਜੀ।
ਉਹ ਤੁਹਾਡੇ ਪੱਕੀ ਆ ਕਿ ਸਰਕਾਰੀ ਜ਼ਮੀਨ?
ਨਹੀਂ, ਸਰਕਾਰੀ ਆ ਭਾਜੀ।
ਤੇ ਫਿਰ ਤੁਹਾਨੂੰ ਕੋਈ ਮੁਆਵਜ਼ਾ ਵੀ ਨਹੀਂ ਮਿਲਦਾ?
ਕੁਛ ਨਹੀਂ ਭਾਜੀ, ਨਾ ਉੱਨੀ 'ਚ ਮਿਲਿਆ ਅਤੇ ਨਾ ਤੇਈ 'ਚ ਮਿਲਿਆ।
ਮੁਆਵਜ਼ੇ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂ, ਮੁਆਵਜ਼ੇ ਦੀ ਮੰਗ ਕਰਦੇ ਹਾਂ ਅਸੀਂ, ਕਿੰਨਾਂ ਨੂੰ ਗਰੀਬਾਂ ਨੇ ਕਿਹਨੇ ਦੇਣਾ ਭਾਜੀ। ਸਾਨੂੰ ਕੋਈ ਆਸ ਨਹੀਂ ਗਾ ਸਰਕਾਰ ਤੋਂ ਵੀ ਸਾਨੂੰ ਮੁਆਵਜ਼ਾ ਮਿਲੇ। ਹਾਂਜੀ।
ਬੀਬੀ, ਦੀਵਾਲੀ ਦਾ ਤਿਉਹਾਰ ਆ ਰਿਹਾ, ਕਿਸ ਤਰ੍ਹਾਂ ਦੀ ਦੀਵਾਲੀ ਹੈ?
ਹਾਂਜੀ, ਦੀਵਾਲੀ ਗਰੀਬਾਂ ਦੀ ਕਾਹਦੀ ਆ, ਵੇਖ ਲਓ ਇੱਦਾਂ ਬੈਠੇ ਆ, ਰੋਟੀ ਪਕਾਈ ਆ, ਖਾਧੀ ਆ। ਦਵਾਈ ਦਾ ਡੁੱਬੇ ਖੁੱਬੇ ਹੈਗੇ ਆ, ਦਵਾਈਆਂ ਦੇ ਕਾਹਦੇ ਗਰੀਬਾਂ ਦੇ ਹੁੰਦੇ ਆ। ਅਤੇ ਗਾੜੀ ਤੁਸੀਂ ਸਿਆਣੇ ਜੇ, ਅਸੀਂ ਵੀ ਮੇਰੇ ਆ ਘਰ ਵਾਲੇ ਵੇਖ ਲਓ, ਮੇਰਾ ਕੋਠੇ ਨੂੰ ਉਸ ਸਾਡਾ ਮੇਰਾ ਕੋਠਾ ਡਿੱਗਾ, ਸਾਨੂੰ ਕੁਛ ਨਹੀਂ ਜੁੜਿਆ।
ਕੋਠਾ ਜਦੋਂ ਡਿੱਗਾ ਉਦੋਂ ਕੋਈ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਮੈਂ ਥੱਲੇ ਆ ਗਈ ਸੀ ਜੀ, ਸਭ ਨੂੰ ਪਤਾ, ਸਾਰੇ ਪਿੰਡ ਨੂੰ ਪਤਾ। ਉਦੋਂ ਮੇਰੇ ਆ ਲੱਤ 'ਤੇ ਸੱਟ ਲੱਗੀ ਸੀ ਜੀ।
ਤੇ ਕਿਸੇ ਸੰਸਥਾ ਨੇ ਮਦਦ ਕੀਤੀ ਜਾਂ?
ਨਾ, ਕਿਸੇ ਨੇ ਨਹੀਂ ਕੀਤੀ।
ਤੇ ਕਿੱਥੋਂ ਇਲਾਜ ਵਗੈਰਾ ਫਿਰ ਸਰਕਾਰੀ ਹਸਪਤਾਲੋਂ ਕਰਾਇਆ?
ਹਾਂਜੀ ਹਾਂਜੀ, ਕੁਛ ਜਲੰਧਰੋਂ ਹੋਇਆ, ਕੁਛ ਸਰਕਾਰੀਓਂ ਹੋਇਆ ਅਤੇ
ਹੁਣ ਤੁਹਾਡੀ ਕੀ ਅਪੀਲ ਆ, ਜਿਹੜੀਆਂ ਸੰਸਥਾਵਾਂ ਮਦਦ ਲਈ ਤੁਹਾਡੇ ਕੋਲ ਆਉਣਾ ਚਾਹੁੰਦੀਆਂ, ਤੁਹਾਡਾ ਉਹਦੇ ਨੂੰ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਵੀ ਸਾਨੂੰ ਵੇਖ ਲਓ, ਮੇਰਾ ਕੋਠਾ ਡਿੱਗਾ ਸੀ, ਮੈਂ ਥੱਲੇ ਆਈ ਅਤੇ ਹੁਣ ਮੈਂ ਨਾ ਟੀਨਾਂ ਪਾਈਆਂ ਕਿ ਸਾਰਾ ਮੀਂਹ ਉੱਤੇ ਵਰਿਆ ਸਾਡੇ। ਸਾਨੂੰ ਕੋਈ ਇਹੋ ਜਿਹੀ ਨਾ ਕੋਈ ਚੱਜ ਨਾਲ ਤਰਪਾਲ ਮਿਲੀ, ਨਾ ਸਾਨੂੰ ਕੁਛ ਮਿਲਿਆ। ਅਤੇ ਹੁਣ ਆਣ ਕੇ ਸਾਨੂੰ ਵੀ ਚਲੋ ਮਿਲਿਆ, ਇਹ ਨਹੀਂ ਆਂਦੇ ਅਸੀਂ ਸਾਰੇ ਭੈਣਾਂ ਭਰਾਵਾਂ ਦੇ ਨਾਲ ਆ। ਸਾਨੂੰ ਸਾਰੇ ਭੈਣਾਂ ਭਰਾ ਇੱਕੋ ਜਿਹੇ ਆ। ਜੇ ਉਹ ਜ਼ਿਮੀਂਦਾਰ ਆ ਅਤੇ ਅਸੀਂ ਵੀ ਜ਼ਿਮੀਂਦਾਰਾਂ ਦੇ ਨਾਲ ਹੀ ਆ।
ਮੰਗ ਮੰਗ ਕੀ ਕਰਦੇ ਹੋ?
ਅਤੇ ਸਾਨੂੰ ਇਹ ਆ ਵੀ ਜੇ ਕੋਈ ਆ ਸਕਦਾ ਤਾਂ ਆਣ ਕੇ ਵੇਖ ਸਕਦਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ ਵੀ ਕਿੱਦਾਂ ਦੇ ਘਰ ਆ, ਕਿੱਦਾਂ ਦਾ ਮਕਾਨ। ਹਾਂ, ਸਾਰੇ ਟੋਟਲੀ ਪਿੰਡ ਦੇ ਵਿੱਚ ਇੱਦਾਂ ਹੀ ਆ ਵੀ ਕੋਈ ਹੋਊਗਾ ਨਹੀਂ ਤਾਂ ਸਭ ਗਰੀਬ ਇੱਦਾਂ ਦੇ ਹੀ ਆ। ਅਸੀਂ ਵੀ ਤਾਂ ਜ਼ਿਮੀਂਦਾਰਾਂ ਦੇ ਨਾਲ ਹੀ ਆ, ਅਸੀਂ ਕਿਹੜਾ ਵੀ ਨਹੀਂ ਨਾਲ, ਅਸੀਂ ਵੀ ਉਹਨਾਂ ਦੇ ਨਾਲ ਹੀ ਆ ਵਿਚਾਰਿਆਂ ਦੇ। ਉਹਨਾਂ ਦੇ ਵੀ ਜਿਨ੍ਹਾਂ ਦੀਆਂ ਜੇ ਉਹ ਬਾਹਰ ਮਰੀਆਂ ਤਾਂ ਸਾਡੀਆਂ ਵੀ ਮਰੀਆਂ ਆ। ਜੇ ਬਾਹਰ ਹੁੰਦਾ ਤਾਂ ਅਸੀਂ ਵੀ ਜਾਂਦੇ, ਲਿਆਉਂਦੇ, ਖਾਂਦੇ। ਤੇ ਜੇ ਹੁਣ ਇਹ ਸਾਡੇ ਨਾਲ ਆ ਤਾਂ ਅਸੀਂ ਇਹਨਾਂ ਦੇ ਨਾਲ ਆ। ਮੇਰੇ ਕੋਠੇ ਦੀ ਛੱਤ ਪੈ ਜੇ, ਕੋਈ ਲੈਂਟਰ ਮਾੜਾ ਮੋਟ ਪੈ ਜੇ। ਹੁਣ ਵੇਖ ਸਕਦੇ ਆ ਕਿ ਵੀ ਉੱਤੇ ਟੀਨਾਂ ਪਾਈਆਂ ਹੋਈਆਂ ਵਾ, ਜਿਉਂ ਡਿੱਗਾ ਵਾ। ਸਾਰੇ ਮੀਂਹਾਂ ਦੇ ਵਿੱਚ ਹੀ ਇੱਦਾਂ ਹੀ ਰਹੇ ਆ। ਬੱਚੇ ਨਿੱਕੇ ਨਿੱਕੇ ਮੇਰੇ ਪੋਤੇ ਪੋਤੀਆਂ, ਅਤੇ ਮੈਨੂੰ ਇਹ ਵੀ ਮੇਰਾ ਕੋਠਾ ਬਣ ਜਾਵੇ ਅਤੇ ਮੈਂ ਕਿਹਾ ਅਸੀਂ ਵੀ ਕੋਈ ਹੋ ਜਾਈਏ ਸਿਰੇ।
ਸਭ ਤੋਂ ਪਹਿਲਾਂ ਤਾਂ ਚਲੋ ਸਾਰਿਆਂ ਨੂੰ ਦੀਵਾਲੀ ਦੀਆਂ, ਦੇਸ਼ ਵਾਸੀਆਂ ਨੂੰ, ਬਾਹਰ ਬੈਠਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅਤੇ ਇਹ ਨਹੀਂ ਵੀ ਸਾਡੇ ਇਕੱਲੇ ਪਿੰਡ 'ਚ, ਜਿੰਨੇ ਵੀ ਹੜ੍ਹ ਤੋਂ ਪ੍ਰਭਾਵਿਤ ਏਰੀਏ ਆ, ਸਾਰਿਆਂ ਦੇ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੀਆਂ ਦੀਵਾਲੀਆਂ ਕਾਹਦੀਆਂ, ਉਹਨਾਂ ਦੀਆਂ ਤਾਂ ਵਾਹਿਗੁਰੂ ਆਸਰੇ ਹੀ ਆ ਸਾਰਾ ਕੁਛ। ਅਤੇ ਜੇ ਆਪਾਂ ਇੱਥੋਂ ਦੀ ਗੱਲ ਕਰਦੇ ਹਾਂ, ਅੱਜ ਤੁਹਾਡਾ ਵੀ ਧੰਨਵਾਦ ਆ, ਤੁਸੀਂ ਸਾਰੇ ਪਹੁੰਚੇ ਹੋ। ਅਤੇ ਮੈਂ ਅਪੀਲ ਹੀ ਕਰਦਾ ਸਾਰੇ ਦਾਨੀ ਸੱਜਣਾਂ ਨੂੰ ਵੀ ਦੀਵਾਲੀਆਂ ਆਪਾਂ, ਕਿਉਂਕਿ ਵੇਖੋ ਉੱਥੇ ਅਫਸਰਾਂ ਨੂੰ ਜਾਂ ਹੋਰ ਆਪਾਂ ਆਪਦੇ ਰਿਸ਼ਤੇਦਾਰਾਂ ਦੇ ਵਿੱਚ ਜਿਨ੍ਹਾਂ ਕੋਲੇ ਕੋਈ ਚਾਰ ਹੁੰਦੇ ਆ ਪੈਸੇ, ਦੀਵਾਲੀਆਂ ਪਹੁੰਚਦੀਆਂ ਕਰਦੇ ਆ। ਮੈਂ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਸਹੀ ਦੀਵਾਲੀ ਦੇਣੀ ਹੈ ਕਿਸੇ ਨੂੰ, ਤੇ ਇਹ ਇਹ ਜਿਹੜੇ ਸਾਡੇ ਪਰਿਵਾਰ ਆ ਗਰੀਬ, ਇਹਨਾਂ ਦੇ ਘਰਾਂ ਤੱਕ ਪਹੁੰਚਦੀ ਕਰੋ। ਅਤੇ ਇਹਨਾਂ ਦੇ ਘਰਾਂ ਤੱਕ ਪਹੁੰਚਦੀ ਹੋ ਗਈ ਤੇ ਤੁਹਾਡਾ ਰੱਬ ਰਾਜੀ ਆ। ਜਦੋਂ ਇਹ ਰਾਜੀ ਹੋ ਗਏ ਤੇ ਤੁਹਾਡਾ ਰੱਬ ਰਾਜੀ ਆ। ਮੈਂ ਅਪੀਲ ਹੀ ਕਰਦਾ ਤੁਹਾਡੇ ਚੈਨਲ ਥਰੂ ਵੀ ਆਪ ਡਾਇਰੈਕਟ ਇੱਥੋਂ ਤੱਕ ਪਹੁੰਚ ਕੇ ਕੋਈ ਫਰਕ ਨਹੀਂ ਪੈਣਾ, ਅਤੇ ਇਹਨਾਂ ਆਪਣੇ ਜਿਹੜੇ ਗਰੀਬ ਪਰਿਵਾਰ ਆ, ਇਹਨਾਂ ਨੂੰ ਦੀਵਾਲੀ ਦਿਓ, ਅਤੇ ਜਿਹੜੀ ਇਹ ਵੀ ਖੁਸ਼ੀ ਖੁਸ਼ੀ ਆਪਦੇ ਪਰਿਵਾਰ 'ਚ, ਆਪਦੇ ਬੱਚਿਆਂ 'ਚ ਬਹਿ ਕੇ ਦੀਵਾਲੀਆਂ ਮਨਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।